ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ, ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਜਿਸ ਥਾਲੀ 'ਚ ਖਾਧਾ ਹੋਵੇ ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗੱਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ। जब भी जी चाहे नई दुनिया बसा लेते हैं लोग, एक चेहरे पे कई चेहरे लगा लेते हैं। ਜੋ ਮਿੱਤਰ ਸੀ ਜਿਹਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਲੁਧਿਆਣੇ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਸਾਡੇ ਜੱਸੀ ਖੰਗੂੜਾ ਸਾਹਿਬ, ਜਿਨ੍ਹਾਂ ਦੀ ਘਰ ਵਾਪਸੀ ਹੋਈ ਹੈ, ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਫੀਸ਼ੀਅਲ ਤੌਰ ਤੇ ਮੈਂ ਤੇ ਬ੍ਰਹਮ ਮਹਿੰਦਰਾ ਸਾਹਿਬ ਔਰ ਤਲਵਾਰ ਸਾਹਿਬ ਅੱਜ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਉਂਕਿ ਖੰਗੂੜਾ ਸਾਹਿਬ ਦਾ ਬਹੁਤ ਪੁਰਾਣਾ ਪਿਛੋਕੜ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਦਿਲ ਦੁਖਿਆ ਹੋਏਗਾ ਜਦੋਂ ਕਦੇ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ। ਪਰ ਅੱਜ ਵੀ ਉਸੇ ਤਰ੍ਹਾਂ ਦੇ ਰਿਸ਼ਤੇ, ਚਾਹੇ ਉਹ ਦਿੱਲੀ ਲੈਵਲ ਤੇ ਹੈ ਗਾਂਧੀ ਫੈਮਿਲੀ ਦੇ ਨਾਲ, ਚਾਹੇ ਹੋਰ ਲੀਡਰਸ਼ਿਪ ਦੇ ਨਾਲ, ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਦੇ ਰਿਸ਼ਤਿਆਂ ਦੇ ਵਿੱਚ ਉਸੇ ਤਰ੍ਹਾਂ ਦੀ ਮਿਠਾਸ ਰੱਖੀ। ਇੱਕ ਵਿਲੱਖਣਤਾ ਇਸ ਵਿਅਕਤੀ ਦੇ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਆਪਣੀ ਪਾਰਟੀ ਦੇ ਵਿੱਚ, ਹਾਲਾਂਕਿ ਜੱਸੀ ਖੰਗੂੜਾ ਸਾਹਿਬ ਚੁਣਾਵ ਲੜੇ ਔਰ ਫਿਰ ਕੁਝ ਆਪਣੀਆਂ ਘਰੇਲੂ ਦਿੱਕਤਾਂ ਕਰਕੇ ਕੁਝ ਮਜਬੂਰੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਲੇਕਿਨ ਮੈਂ ਇਹਨਾਂ ਦੇ ਮੂੰਹ ਚੋਂ ਕਦੇ ਕਾਂਗਰਸ ਪ੍ਰਤੀ ਕੋਈ ਮਾੜੇ ਸ਼ਬਦ ਨਹੀਂ ਸੁਣੇ। ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ, ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਇਹ ਰਾਏ ਦਿੰਦਾ ਕਿ ਕਈ ਵਾਰੀ ਓਪਰਚੁਨਿਟੀ ਤੁਹਾਡੇ ਤੁਹਾਨੂੰ ਮਿਲਦੀ ਹੈ, ਤੁਸੀਂ ਚਲੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਚਲੇ ਗਏ, ਲੇਕਿਨ ਕਮ ਸੇ ਕਮ ਜਿਸ ਥਾਲੀ 'ਚ ਖਾਧਾ ਹੋਵੇ ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਹ ਜਾਖੜ ਸਾਹਿਬ ਨੇ ਕੀਤਾ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਜਿਹੜੇ ਵੱਡੇ ਵੱਡੇ ਲੋਕ ਰਹੇ, ਦੋ ਦੋ ਵਾਰੀ ਮੁੱਖ ਮੰਤਰੀ ਰਹੇ, ਔਰ ਜਿਹੜੇ ਲੋਕ ਚੁਣਾਵ ਹਾਰ ਕੇ ਪਾਰਟੀਆਂ ਦੇ ਪ੍ਰਧਾਨ ਰਹੇ, ਫਿਰ ਉਹਨਾਂ ਨੂੰ ਜਾਖੜ ਸਾਹਿਬ ਵਰਗਿਆਂ ਨੂੰ ਬਾਈ ਇਲੈਕਸ਼ਨ ਲੜਾਇਆ ਗਿਆ। ਹਾਲਾਂਕਿ ਇੰਨੇ ਲੋਕ ਜਿੱਤੇ ਸੀ, ਅੱਸੀ ਲੋਕਾਂ ਦੇ ਵਿੱਚ ਜਾਖੜ ਸਾਹਿਬ ਕੇਵਲ ਚੁਣਾਵ ਹਾਰ ਗਏ। ਐਵੇਂ ਬਿੱਟੂ ਜੀ ਸੀਗੇ, ਚੱਬੇਵਾਲ ਸੀਗੇ। ਹੁਣ ਕਹਿੰਦੇ ਕਿ ਅਸੀਂ ਪਾਰਟੀ ਦੇ ਵਿੱਚ ਇਹ ਕਮੀਆਂ ਹੈ, ਬਹੁਤ ਸਾਰੀਆਂ ਹੋਰ ਗੱਲਾਂ ਕਰਦੇ ਹਾਂ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡਾ ਚਿੱਤ ਬੇਈਮਾਨ ਹੋ ਗਿਆ, ਇਸ ਕਰਕੇ ਅਸੀਂ ਚਲੇ ਗਏ, ਅਦਰਵਾਈਜ਼ ਪਾਰਟੀ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ ਕੁਝ ਦੇਣ ਵਾਲੀ ਜੋ ਦਿੱਤਾ ਨਾ ਹੋਵੇ। ਲੇਕਿਨ ਇਹ ਖੂਬਸੂਰਤੀ ਖੰਗੂੜਾ ਪਰਿਵਾਰ ਦੇ ਵਿੱਚ ਹੈ। ਇਹਨਾਂ ਨੇ ਕਦੇ ਵੀ, ਅੱਜ ਵੀ is talking about ਆਂਕੜੇ ਲੈ ਕੇ ਇਹ ਗੱਲ ਕਰ ਰਹੇ ਆ ਕਿ ਮੈਨੂੰ ਲੱਗਦਾ ਕਿ ਹੁਣ ਉਹ ਗੱਲ ਨਹੀਂ ਰਹੀ ਹੈ, ਬਟ ਪਰਸਨਲੀ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੋਵੇ ਕਿ ਜਿਹਦੇ ਨਾਲ ਕਿਸੇ ਪਾਰਟੀ ਨੂੰ ਠੇਸ ਪਹੁੰਚੀ ਹੋਵੇ, ਉਹ ਇਹਨਾਂ ਨੇ ਨਹੀਂ ਕੀਤੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਖੰਗੂੜਾ ਸਾਹਿਬ, ਇਹ ਕਰੈਕਟਰ ਹੈ ਪਰ ਬੰਦੇ ਦਾ, ਔਰ ਇਹ ਜ਼ਿੰਦਗੀ ਭਰ ਨਾਲ ਚੱਲਦਾ, ਔਰ ਕਾਮਯਾਬ ਉਹੀ ਲੋਕ ਹੁੰਦੇ ਨੇ ਜਿਹੜੇ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਦੇ ਨੇ। ਐਂਡ ਤੁਸੀਂ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਿਆ ਔਰ ਪਾਰਟੀ ਦੀ ਤੁਹਾਨੂੰ ਪਾਰਟੀ ਨੂੰ ਬਹੁਤ ਲੋੜ ਸੀ, ਔਰ ਤੁਸੀਂ ਐਨ ਮੌਕੇ ਤੇ ਇਸ ਔਖੇ ਸਮੇਂ ਤੁਸੀਂ ਪਾਰਟੀ ਦਾ ਸਾਥ ਦਿੱਤਾ। ਪਾਰਟੀ ਹਮੇਸ਼ਾ ਯਾਦ ਰੱਖੇਗੀ ਔਰ ਤੁਹਾਨੂੰ ਬਣਦਾ ਬਣਦਾ ਸਨਮਾਨ ਦਿੱਤਾ ਜਾਏਗਾ। ਸੋ ਵੰਸ ਅਗੇਨ welcome. ਔਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿਹੜੀ ਇਹ ਚੋਣ ਮੈਂ ਲੜ ਲੜਨ ਜਾ ਰਿਹਾ ਹਾਂ, ਇਹ ਮੈਂ ਚੋਣ ਜਿੱਤ ਹਾਰ ਵਾਸਤੇ ਨਹੀਂ ਲੜਨ ਜਾ ਰਿਹਾ। ਕਈਆਂ ਦੇ ਮਨ 'ਚ ਭੁਲੇਖਾ ਹੈ ਕਿ ਰਾਜਾ ਵੜਿੰਗ ਜਿੱਤੇਗਾ, ਰਾਜਾ ਵੜਿੰਗ ਹਾਰੇਗਾ, ਰਾਜਾ ਵੜਿੰਗ ਦਾ ਕੀ ਬਣੇਗਾ। ਇਹ ਏਜੰਡਾ ਹੀ ਨਹੀਂ ਹੈ। What is the agenda? ਮੈਂ ਦੇਸ਼ ਦੇ ਵਾਸਤੇ ਇਹ ਚੁਣਾਵ ਲੜ ਰਿਹਾ, ਦੇਸ਼ ਦੇ ਸੰਵਿਧਾਨ ਦੇ ਲਈ, ਕਨਸਟੀਟਿਊਸ਼ਨ ਦੇ ਲਈ ਮੈਂ ਚੁਣਾਵ ਲੜ ਰਿਹਾ। ਅੱਜ ਮੇਰੇ ਦੇਸ਼ ਨੂੰ ਲੋੜ ਹੈ, ਬਾਬਾ ਸਾਹਿਬ ਅੰਬੇਦਕਰ ਦੇ ਦੇਸ਼ ਨੂੰ ਲੋੜ ਹੈ ਕਿ ਅਸੀਂ ਲੋਕ ਜਿਹੜੇ ਇਸ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ ਔਰ ਜਿਹੜੇ ਇਸ ਦੇਸ਼ ਦੇ ਲੋਕਾਂ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਤਕੜਾ ਹੋ ਕੇ ਲੜਾਈ ਲੜਾਂ ਔਰ ਦੇਸ਼ ਦੇ ਲੋਕਤੰਤਰ ਔਰ ਪ੍ਰਜਾਤੰਤਰ ਦੀ ਸੇਵਾ ਕਰਾਂ। ਇਸ ਕਰਕੇ ਮੈਂ ਅੱਜ ਲੁਧਿਆਣੇ 'ਚ ਚੁਣਾਵ ਲੜਨ ਵਾਸਤੇ ਆਇਆ ਹਾਂ। ਔਰ ਦੂਸਰਾ ਬਹੁਤ ਵੱਡੀ ਜਿਹੜੀ ਗੱਲ ਹੈ, ਗਦਾਰੀ ਤੇ ਵਫਾਦਾਰੀ, ਜਿਹੜੀ ਬੇਵਫਾਈ ਹੋਈ ਹੈ ਇੱਥੇ, ਜਿਹੜੀ ਮੈਂ ਸਮਝਦਾ ਕਿ ਧੋਖਾ ਹੋਇਆ ਹੈ, ਵੱਡਾ ਬਿਟਰੇ, ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ। ਔਰ ਅਕਸਰ ਹੀ ਲੋਕ ਗਦਾਰਾਂ ਦੇ ਖਿਲਾਫ ਹੁੰਦੇ, ਔਰ ਅਗਰ ਗਦਾਰ ਨਾ ਹੁੰਦੇ, ਟੂ ਬੀ ਵੈਰੀ ਓਨੈਸਟ, ਤਾਂ ਇਹ ਦੇਸ਼ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਫਿਰ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਜੀ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਕਰਤਾਰ ਸਿੰਘ ਸਰਾਭੇ ਨੂੰ ਇਹ ਲਿਖਣ ਦੀ ਲੋੜ ਨਹੀਂ ਪੈਣੀ ਸੀ ਕਿ ਮੈਂ ਜਲਦੀ ਮੈਨੂੰ ਫਾਂਸੀ ਦੇ ਫੰਦੇ ਤੇ ਚੜਾਓ, ਮੈਂ ਮਰਨਾ ਚਾਹੁੰਦਾ ਔਰ ਫਿਰ ਮੈਂ ਦੁਬਾਰੇ ਜਨਮ ਲੈਣਾ ਚਾਹੁੰਦਾ, ਮੈਂ ਇੱਕ ਵਾਰੀ ਫੇਰ ਦੇਸ਼ ਦੀ ਖਾਤਰ ਸ਼ਹੀਦ ਹੋਣਾ ਚਾਹੁੰਦਾ, ਕਿਉਂਕਿ ਚੰਦ ਅੰਗਰੇਜ਼ ਇਸ ਹਿੰਦੁਸਤਾਨ ਤੇ ਰਾਜ ਕਰਕੇ ਗਏ, ਕਿਉਂਕਿ ਸਾਡੇ ਕੁਝ ਲੋਕ ਉਸ ਵੇਲੇ ਗਦਾਰੀ ਕਰਿਆ ਕਰਦੇ ਸਨ, ਅੰਗਰੇਜ਼ਾਂ ਨਾਲ ਮਿਲੇ ਸਨ। ਇਹ ਉਹਨਾਂ ਦੇ ਖਿਲਾਫ ਲੜਾਈ ਹੈ। ਕਿਸੇ ਨੇ ਲਿਖਿਆ, ਮੈਂ ਪੜ੍ਹ ਰਿਹਾ ਸੀ, ਸਫਰ ਛੋਟਾ ਹੋ, ਸਫਰ ਛੋਟਾ ਹੀ ਹੋ ਮਗਰ ਯਾਦਗਾਰ ਹੋਣਾ ਚਾਹੀਏ। ਸਫਰ ਛੋਟਾ ਹੀ ਹੋ ਮਗਰ ਯਾਦਗਾਰ ਹੋਣਾ ਚਾਹੀਏ, ਰੰਗ ਸਾਵਲਾ ਹੀ ਹੋ ਲੇਕਿਨ ਵਫਾਦਾਰ ਹੋਣਾ ਚਾਹੀਏ। ਇਹ ਵਫਾਦਾਰੀ ਦੀ ਲੜਾਈ ਹੈ ਦੋਸਤੋ। ਔਰ ਫਿਰ ਤੁਹਾਡੇ ਹੀ ਸ਼ਹਿਰ ਦੇ ਸ਼ਾਇਰ ਲੁਧਿਆਣਵੀ ਨੇ ਲਿਖਿਆ ਹੈ, जब भी जी चाहे नई दुनिया बसा लेते हैं लोग, जब भी जी चाहे नई दुनिया बसा लेते हैं लोग, एक चेहरे पे कई चेहरे लगा लेते हैं लोग। ਸੋ ਮੈਂ ਸਮਝਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਇਸ ਲੜਾਈ ਦੇ ਵਿੱਚ ਲੋਕ ਵਫਾਦਾਰ ਲੋਕਾਂ ਦਾ ਸਾਥ ਦੇਣਗੇ। ਬਾਕੀ ਰਹੀ ਗੱਲ, ਕੱਲ ਪਤਾ ਲੱਗਿਆ ਕਿ ਬਿੱਟੂ ਜੀ ਨੇ ਕਾਗਜ਼ ਭਰੇ, ਕਾਗਜ਼ ਭਰੇ ਤੇ ਐਨ ਓ ਸੀ ਜਿਹੜਾ ਸੀਗਾ ਉਹ ਲੈਣ ਵਾਸਤੇ ਮੇਰੇ ਭਰਾ ਨੇ, ਜਿਹੜਾ ਮੇਰੇ ਤੇ ਰੋਜ਼ ਇਲਜ਼ਾਮ ਲਾਉਂਦਾ ਕਿ ਰਾਜਾ ਵੜਿੰਗ ਕੋਲੇ ਕੋਈ ਘਰ ਨਹੀਂ ਹੈ, ਹਾਲਾਂਕਿ ਅੱਜ ਰਾਜਾ ਵੜਿੰਗ ਦਾ ਘਰ ਦਾ ਐਗਰੀਮੈਂਟ ਹੋ ਜਾਏਗਾ ਔਰ ਮੈਂ ਉਹ ਐਗਰੀਮੈਂਟ ਪ੍ਰੈਸ ਨੂੰ ਦੇ ਦਿਆਂਗਾ ਕਿ ਰਾਜਾ ਵੜਿੰਗ ਨੇ ਕਿੱਥੇ ਰਿਹਾਇਸ਼ ਕਰ ਲਈ। ਹੁਣ ਵੀ ਮੈਂ ਆਪਣੇ ਕਿਸੇ ਮਿੱਤਰ ਦੇ ਘਰ ਦੇ ਵਿੱਚ ਉਹਦਾ ਖਾਲੀ ਪਿਆ ਸੀ ਜਿੱਥੇ ਰਹਿ ਰਿਹਾ, ਪਰ ਅੱਜ ਮੇਰਾ ਪਰਮਾਨੈਂਟ ਐਗਰੀਮੈਂਟ ਹੋ ਕੇ ਮੈਂ ਤੁਹਾਨੂੰ ਦਿਆਂਗਾ। ਲੇਕਿਨ ਮੈਨੂੰ ਅਫਸੋਸ ਹੈ ਕਿ ਮੇਰਾ ਮਿੱਤਰ, ਜੋ ਮਿੱਤਰ ਸੀ, ਜਿਹਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਲੁਧਿਆਣੇ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕਿਆ, ਔਰ ਕੱਲ ਉਹਨਾਂ ਨੂੰ ਇੱਕ ਕਰੋੜ ਤਿਰਾਸੀ ਲੱਖ ਰੁਪਏ ਦਾ ਜੁਰਮਾਨੇ ਸਹਿਤ, ਤੁਸੀਂ ਦੇਖੋ ਇਹ ਬੜੇ ਸਵਾਲ ਨੇ, ਐਨਓਸੀ ਲੈਣ ਵਾਸਤੇ ਇੱਕ ਕਰੋੜ ਤਿਰਾਸੀ ਲੱਖ ਰੁਪਏ ਭਰਿਆ। ਫਿਰ ਉਹਨਾਂ ਨੇ ਇਹ ਕਿਹਾ ਕਿ ਇਹ ਮੈਂ ਆਪਣੀ ਜ਼ਮੀਨ ਵੇਚ ਕੇ ਦਿੱਤਾ, ਇੰਨੀ ਜਲਦੀ ਜ਼ਮੀਨ ਵੇਚ ਵੀ ਦਿੱਤੀ, ਗਹਿਣੇ ਵੀ ਦੇਤੀ, ਔਰ ਗਹਿਣਾ ਹੀ ਬੜਾ ਆਇਆ, ਇਹਦਾ ਮਤਲਬ ਜ਼ਮੀਨ ਕਾਫੀ ਕੀਮਤੀ ਹੋਏਗੀ। ਇਹ ਵੀ ਚੈੱਕ ਕਰਨ ਦੀ ਲੋੜ ਹੈ ਕਿ ਅਕਾਊਂਟ ਦੇ ਵਿੱਚ ਪਹਿਲੇ ਹੀ ਇੰਨਾ ਪੈਸਾ ਪਿਆ ਸੀ ਕਿ ਕਿਤੋਂ ਆਇਆ ਇਮੀਡੀਏਟਲੀ ਜ਼ਮੀਨ ਦਾ ਆਇਆ। ਸੋ ਮੈਂ ਕਹਿੰਦਾ ਸਾਰੀਆਂ ਗੱਲਾਂ ਤੇ ਸਵਾਲੀਆ ਚਿੰਨ੍ਹ ਉਹਨਾਂ ਦੇ ਲੱਗਦਾ ਹੈ ਜਿਹੜੇ ਮੈਨੂੰ ਕਹਿੰਦੇ ਕਿ ਰਾਜਾ ਵੜਿੰਗ ਨੇ ਘਰ ਨਹੀਂ ਬਣਾਇਆ।
ਔਰ ਇੱਕ ਇੱਕ ਸੋਲਾਂ ਤੋਂ ਮੇਰਾ ਖਿਆਲ ਉਹਨਾਂ ਨੇ ਕਿਰਾਇਆ ਨਹੀਂ ਭਰਿਆ ਸੀਗਾ ਔਰ ਫਿਰ ਸਰਕਾਰੀ ਜਗ੍ਹਾ ਦਾ ਕਿਰਾਇਆ ਨਾ ਭਰਦੇ ਹੋਏ ਉਹਨੂੰ ਜੁਰਮਾਨਾ ਲੱਗਦੇ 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 ਫਿਰ ਇੰਨੀ ਅਮਾਉਂਟ ਬਣ ਗਈ। ਜੁਰਮਾਨੇ ਤੋਂ ਬਾਅਦ ਪੀਨਲ ਇੰਟਰਸਟ ਵੀ ਹੁੰਦਾ ਹੈ, ਪਰ ਇਹ ਗਵਰਨਮੈਂਟ ਪਾਲਿਸੀ ਹੁੰਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਕਿਸੇ ਤੋਂ ਧੱਕੇ ਨਾਲ ਪੈਸੇ ਨਹੀਂ ਲੈ ਸਕਦਾ। This is under the policy. ਇਹ ਪਾਲਿਸੀ ਦੇ ਅਧੀਨ ਹੁੰਦਾ ਹੈ। ਆਲਰੇਡੀ ਪਹਿਲਾਂ ਦੀ ਪਾਲਿਸੀਜ਼ ਬਣੀ ਹੈ, ਕੋਈ ਬਿੱਟੂ ਜੀ ਵਾਸਤੇ ਕੋਈ ਸਪੈਸ਼ਲ ਪਾਲਿਸੀ ਨਹੀਂ ਬਣੀ। ਪਰ ਮੇਰੇ ਤੇ ਮੇਰਾ ਇੱਕ ਸਵਾਲ ਹੋਰ ਵੀ ਹੈ ਕਿ ਇੱਕ ਇੱਕ ਸੋਲਾਂ ਤੋਂ ਕੱਲ ਉਹਨਾਂ ਤੋਂ ਪੈਸੇ ਲਏ ਗਏ ਹੈ, ਇੱਕ ਇੱਕ ਸੋਲਾਂ ਤੋਂ, ਇਹਦਾ ਮਤਲਬ ਮਗਰਲਾ ਇਲੈਕਸ਼ਨ ਜਿਹੜੀ ਐਨਓਸੀ ਆਈ ਹੈ ਉਹ ਬਿਨਾਂ ਪੈਸੇ ਤੋਂ ਹੀ ਆ ਗਈ ਹੈ। ਇੱਕ ਇੱਕ ਸੋਲਾਂ ਤੋਂ ਅਗਰ ਪੈਸੇ ਉਹਨਾਂ ਨੇ ਭਰੇ ਤਾਂ ਜਿਹੜਾ ਉਸ ਤੋਂ ਬਾਅਦ ਪੰਜ ਸਾਲ ਰਹੇ, ਉਹ ਉੱਨੀ ਵਾਲਾ ਇਲੈਕਸ਼ਨ ਦੇ ਵਿੱਚ ਐਨਓਸੀ ਜਿਹੜੀ ਮਿਲੀ, ਇਹਦੇ ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗਦਾ।
ਉੱਨੀ ਵਾਲਾ ਇਲੈਕਸ਼ਨ ਜਿਹੜਾ।
ਪਰ ਮੈਂ ਮੈਂ ਇਸ ਬਾਰੇ ਕੋਈ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ, ਤੁਸੀਂ ਹਜੇ ਤੱਕ ਲੁਧਿਆਣੇ ਦੇ ਹੋਏ ਨਹੀਂ। ਇਸੇ ਕਰਕੇ ਮੈਂ ਉਹਨਾਂ ਨੂੰ ਨਾਮ ਦਿੱਤਾ ਸੀ ਕਿ ਇਹ ਸੈਲਾਨੀ ਦੀ ਤਰ੍ਹਾਂ ਇਹ ਚੁਣਾਵੀ ਇਹ ਚੁਣਾਵੀ ਸੈਲਾਨੀ ਹੈ ਬਿੱਟੂ, ਇਹ Ludhiana ਚ ਆਉਂਦੇ ਔਰ ਫਿਰ ਚਲੇ ਜਾਂਦੇ। ਸੋ ਵੱਡੀ ਲੜਾਈ ਹੈ, ਪਰ ਮੈਨੂੰ ਮੁਕੰਮਲ ਲੋਕਾਂ ਤੇ ਇਤਬਾਰ ਹੈ ਕਿ ਅਸੀਂ ਇਹ ਲੜਾਈ ਜਿੱਤਾਂਗੇ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਕੋਈ ਰੋਡ ਮੈਪ ਨਹੀਂ ਹੈ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਹੈ। ਪਰਸੋਂ ਚੌਥੇ ਮੈਂ ਦੇਖਿਆ ਕਿ ਕਹਿੰਦੇ ਆਏ ਸੀ ਲੁਧਿਆਣੇ ਚ, ਸੈਡ ਰਾਜਾ ਗੱਪੀ। ਹਾਂ ਬਈ, ਇੱਕ ਵਿਅਕਤੀ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਸੱਚ ਬੋਲਦਾ Punjab ਦੇ ਅੰਦਰ। ਸਾਰੀ ਦੁਨੀਆ ਜਾਣਦੀ ਹੈ ਕਿ ਕਿੰਨੇ ਸੱਚ ਬੋਲਦੇ ਆ ਤੁਸੀਂ। ਸੋ ਐਟਲੀਸਟ ਇਹ Ludhiana ਦੇ ਲੋਕ ਹੈ, ਗੱਪੀ ਫਲਾਂ ਇਹ ਨਹੀਂ ਸੁਣਨਾ ਚਾਹੁੰਦੇ। They want ਕਿ what is the mission, vision ਕੀ ਹੈ, ਸਟ੍ਰੈਟਜੀ ਕੀ ਹੈ ਲੁਧਿਆਣੇ ਦੇ ਲੋਕਾਂ ਨੂੰ, ਇੰਡਸਟਰੀ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ ਪੋਲਿਊਸ਼ਨ ਤੋਂ ਕਿੱਦਾਂ ਸਾਨੂੰ ਪੋਲਿਊਸ਼ਨ ਤੋਂ ਰਾਹਤ ਮਿਲੇਗੀ, ਕੀ ਤੁਹਾਡਾ ਵਿਜ਼ਨ ਹੈ ਲੁਧਿਆਣੇ ਦੇ ਵਾਸਤੇ, ਕੀ ਤੁਹਾਡਾ ਰੋਡ ਮੈਪ ਹੈ, ਇਹਦੇ ਤੇ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਇਸ ਪ੍ਰਕਾਰ ਦੀ ਕਿਸੇ ਵੀ ਲੀਡਰ ਨੇ ਕੋਈ ਗੱਲ ਨਹੀਂ ਕੀਤੀ। ਹਾਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵਿਜ਼ਨ ਡਾਕੂਮੈਂਟ Ludhiana ਦੇ ਲੋਕਾਂ ਦੇ ਵਾਸਤੇ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਨੂੰ ਮਿਲ ਕੇ, ਬੁੱਧੀਜੀਵ ਲੋਕਾਂ ਨੂੰ ਮਿਲ ਕੇ ਬੁੱਢੇ ਨਾਲੇ ਦੀ ਸਮੱਸਿਆ ਤੇ ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੇ ਹੋਰ ਪੋਲਿਊਸ਼ਨ, ਜਿਹੜਾ ਵਾਟਰ ਲੈਵਲ ਹੈ ਜਾਂ ਪਾਣੀ ਖਰਾਬ ਹੁੰਦਾ ਜਾ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੀ ਇੰਡਸਟਰੀ ਹੈ ਜਿਹੜੀ, ਉਹ ਬਾਹਰ ਕਿਉਂ ਜਾ ਰਹੀ ਹੈ, ਇਹਦੇ ਤੇ ਚਰਚਾ ਕਰਾਂਗੇ, ਉਹਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। Ludhiana ਦਾ ਜਿਹੜਾ ਲੇਬਰ ਕਲਾਸ ਲੋਕ ਨੇ, ਜਿਨ੍ਹਾਂ ਦੇ ਕਰਕੇ Ludhiana ਦੀ ਤਰੱਕੀ ਹੋਈ ਹੈ, ਇਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਅਸੀਂ ਲੋਕ ਕੀ ਕਰ ਸਕਦੇ ਹਾਂ, ਉਹਦੇ ਤੇ ਇੱਕ ਚਰਚਾ ਹੋਏਗੀ। Ludhiana ਦੇ ਜਿਸ ਤਰ੍ਹਾਂ ਹੈਲਥ ਇਨਫਰਾ ਤੇ ਗੱਲ ਹੋਏਗੀ, ਲਾਈਕ ਏਮਸ, ਪੀਜੀਆਈ ਵਰਗੇ ਇੰਸਟੀਟਿਊਸ਼ਨ ਦੀ ਇੱਥੇ ਜ਼ਰੂਰਤ ਹੈਗੀ ਹੈ। ਇਹ ਤਮਾਮ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਲੈਕਸ਼ਨਾਂ ਤੋਂ ਪੰਜ ਦਿਨ ਪਹਿਲਾਂ ਆਪਦਾ ਇੱਕ Ludhiana ਵਿਜ਼ਨ ਡਾਕੂਮੈਂਟ ਜਾਰੀ ਕਰਾਂਗੇ, ਜਿਹਦੇ 'ਚ Ludhiana ਦੇ ਲੋਕਾਂ ਦੀ ਸਹਿਮਤੀ ਦੇ ਨਾਲ ਉਹ ਬਣਾਇਆ ਜਾਏਗਾ ਔਰ ਫਿਰ ਅਸੀਂ Ludhiana ਦੀ ਤਰੱਕੀ ਦੇ ਵਾਸਤੇ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਲਾਸਟ ਦੇ ਵਿੱਚ ਦੁਬਾਰਾ ਫੇਰ ਮੈਂ ਜੱਸੀ ਖੰਗੂੜਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਔਰ ਜੀ ਆਇਆਂ ਕਹਿਣਾ ਔਰ welcome ਕਰਦਾ। ਔਰ ਨਾਲ ਹੀ ਨਾਲ ਅੱਜ ਮੈਨੂੰ ਪਤਾ ਲੱਗਿਆ ਹੁਣੇ ਹੁਣੇ ਕਿ ਸੁਰਜੀਤ ਪਾਤਰ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਸਮਾਜ ਨੂੰ, Punjab ਨੂੰ, ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਸੀ, ਉਹ ਸਾਡੇ ਦਰਮਿਆਨ ਨਹੀਂ ਰਹੇ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਬਹੁਤ ਬੇਹੱਦ ਅਫਸੋਸ ਹੈ ਇਸ ਗੱਲ ਦਾ ਕਿ ਇਹੋ ਜਿਹੇ ਇਨਸਾਨ ਦਾ ਚਲੇ ਜਾਣਾ ਮੈਨੂੰ ਲੱਗਦਾ ਕਿ ਸਮਾਜ ਦੇ ਲਈ ਤੇ Punjab ਦੇ ਲਈ ਬਹੁਤ ਵੱਡਾ ਘਾਟਾ ਹੈ। ਔਰ ਅੱਜ ਉਹਨਾਂ ਦੇ ਕੋਸ਼ਿਸ਼ ਕਰ ਹੁਣ ਅੰਤਿਮ ਸੰਸਕਾਰ ਤੇ ਜਾਂ ਉਹਨਾਂ ਦੇ ਘਰ ਜਾ ਕੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਾਂਗੇ। ਸੋ ਮੈਂ ਆਪਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। And once again, thank you everybody, ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ।